ਹਾਂਜੀ ਦੋਸਤੋ, ਜਰਸੀ ਦਾ ਜਿਹੜਾ ਮੁਕਾਬਲਾ ਤੁਸੀਂ ਦੇਖਦੇ ਹੋ ਰਿੰਗ ਦੇ ਵਿੱਚ ਚੱਲ ਰਿਹਾ ਹੈ। ਬਹੁਤ ਹੀ ਸ਼ਾਨਦਾਰ ਗਾਵਾਂ ਨੇ ਜਿਹੜੀਆਂ ਇਸ ਮੁਕਾਬਲੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਇਹ ਐ ਭੁਲੇਖਾ ਪਾਉਂਦੀਆਂ ਗਾਵਾਂ ਦੇਖ ਕੇ, ਜਿਵੇਂ ਕਿਸੇ ਬਾਹਰਲੇ ਦੇਸ਼ ਦਾ ਸੀਨ ਹੋਵੇ, ਪਰ ਇਹ ਜਿਹੜੀਆਂ ਗਾਵਾਂ ਨੇ ਹਰਿਆਣੇ ਦੇ ਵਿੱਚ ਜਿਹੜਾ ਪੀਡੀਐਫ ਹੋ ਰਿਹਾ ਉਹਦੇ ਵਿੱਚ ਹੀ ਸਾਰੀਆਂ ਹਿੱਸਾ ਲੈ ਰਹੀਆਂ ਨੇ। ਦੇਖੋ ਕਿੰਨੇ ਸ਼ਾਨਦਾਰ ਲੇਵੇ, ਸੱਤ ਗਾਵਾਂ ਨੇ ਇਹ ਜਿਹੜੀਆਂ।
ਇਸ ਤੋਂ ਬਾਅਦ ਜੀ ਤਿੰਨ ਸੌ ਚੌਵੀ ਨੰਬਰ,
ਤਿੰਨ ਸੌ ਚੌਵੀ ਨੰਬਰ,
ਤਿੰਨ ਸੌ ਚੌਵੀ ਨੰਬਰ ਜੀ, ਤਿੰਨ ਸੌ ਚੌਵੀ ਨੰਬਰ।
ਤਿੰਨ ਸੌ ਚੌਵੀ। ਛੇਤੀ ਜਾ ਮੇਰਾ ਵੀ ਰਿੰਗ ਦਾ ਦੋ ਹੋਰ ਨੇ।
ਥੋੜਾ ਪਿੱਛੇ ਛੱਡੋ ਜੀ, ਤੁਹਾਡੇ ਫਾਰਮਰ ਘੁਮਾ ਕੇ ਗਾਂ ਨੂੰ ਨਹੀਂ
ਪਿੱਛੇ ਹੋ ਜਾਓ ਵੀਰ, ਪਿੱਛੇ।
ਆਪਣੇ ਕੋਲ ਟਾਈਮ ਥੋੜਾ ਘੱਟ ਹੈ ਜੀ।
So the biggest uh, jersey here in this class. Um, she's long, she's wide, she's wide in the rump, good rump structure, really good feather legs, and the rear udder is really impressive. She's wide, she has a lot of capacity in that udder. Today currently is not high enough in the top to get higher in this class.
ਬਹੁਤ ਹੀ ਵਧੀਆ ਗਾਂ ਜੀ, ਫੀਟ ਲੈਗਸ ਬਹੁਤ ਵਧੀਆ ਨੇ, ਰੰਪ ਸਟਰਕਚਰ ਬਹੁਤ ਵਧੀਆ, ਕੌਂਸਲੇਸ਼ਨ ਵਾਸਤੇ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ।
ਸਾਹਿਬ dairyfarm ਡੱਬਵਾਲੀ ਬਠਿੰਡਾ ਨੂੰ ਬਹੁਤ ਬਹੁਤ ਮੁਬਾਰਕ। ਇਸ ਤੋਂ ਬਾਅਦ ਤੇਤੀ ਨੰਬਰ ਜੀ, cow number thirty-three.
One of the widest cows in the class, especially in the spring of rump, we like that there's a lot of capacity to set the feet uh, on to rump. Uh, she has really good feet legs, and she has a lot of capacity in that udder. Uh, nice quality udder, uh, but today also she's not high enough in the top to get higher in this class.
ਬਹੁਤ ਹੀ ਵਧੀਆ ਗਾਂ ਜੀ, ਫੀਟ ਲੈਗਸ ਬਹੁਤ ਵਧੀਆ ਨੇ, ਫੋਰ ਆਰਡਰ ਜਿਹੜਾ ਬਹੁਤ ਚੰਗਾ, ਬਹੁਤ ਬਹੁਤ ਮੁਬਾਰਕਾਂ ਜੀ। ਰੇਸ਼ਮਾ ਡੈਰੀ ਫਾਰਮ ਬੁੱਢਾ ਖੇੜਾ ਜੀ, ਬਹੁਤ ਬਹੁਤ ਮੁਬਾਰਕਾਂ। ਇਹ ਸਾਡੇ ਮੱਝਾਂ ਵਾਲੇ ਬ੍ਰੀਡਰਸ ਨੇ, ਇਹਨਾਂ ਨੇ ਹੁਣ ਐਚ ਐਫ ਜਰਸੀ ਰੱਖਣੀ ਸ਼ੁਰੂ ਕਰਤੀ ਹੈ ਤੇ ਨਾਲ ਹੀ ਮੱਲਾਂ ਵਾਰਨੀਆਂ ਸ਼ੁਰੂ ਕਰਤੀਆਂ ਨੇ।
ਕਰਾਂਗੇ ਜੀ ਕੋਸ਼ਿਸ਼।
ਉਸ ਤੋਂ ਬਾਅਦ ਚੌਥੇ ਪੋਜੀਸ਼ਨ ਤੇ ਤਿੰਨ ਸੌ ਪੰਦਰਾਂ ਨੰਬਰ ਜੀ,
ਚੌਥੇ ਨੰਬਰ ਵਾਲੀ ਗਾਂ ਹੈ ਜਿਹੜੀ।
The fourth cow
ਅਡਰ ਦੇਖੋ ਦੋਸਤੋ, ਕਿਵੇਂ ਫੁੱਟਬਾਲ ਵਾਂਗੂ ਭਰੇ ਪਏ ਨੇ।
three, she really impressive cattle in her body. She is long, she is so smooth in her, uh, in her body. Uh, good rump structure, wide rump structure, and the udder texture is phenomenal. She has really fine fetal legs, so we like this cow a lot.
ਇਹ ਜਿਹੜੀ ਗਾਂ ਤੁਸੀਂ ਦੇਖ ਰਹੇ ਹੋ, ਚੌਥੇ ਨੰਬਰ ਤੇ ਆਈ ਹੈ ਇਹ।
ਬਹੁਤ ਹੀ ਮੁਬਾਰਕਾਂ। ਸਾਹਿਬ ਡੈਰੀ ਫਾਰਮ ਬਠਿੰਡਾ ਨੂੰ ਜੀ ਬਹੁਤ ਬਹੁਤ ਮੁਬਾਰਕਾਂ। ਫੋਰਥ ਪੋਜੀਸ਼ਨ ਇਹਨਾਂ ਨੇ ਹਾਸਿਲ ਕੀਤੀ ਹੈ ਜੀ।
ਜੀ ਦੋਸਤੋ, ਜਿਹੜੇ ਹੁਣ ਪੂਰੇ ਸਿੰਗ ਫਸਿਆਂ ਵਾਲੇ ਫੈਸਲੇ ਨੇ, ਪਹਿਲੇ ਤਿੰਨ ਸਥਾਨ ਨੇ ਜਿਹੜੇ ਉਹ ਅਨਾਉਂਸ ਕੀਤੇ ਜਾਣਗੇ। ਪਹਿਲੇ ਤਿੰਨ ਨੰਬਰਾਂ ਦੀ ਜਿਹੜੀ ਅਨਾਉਂਸਮੈਂਟ ਬਾਕੀ ਹੈ।
ਇੱਧਰ ਨੂੰ ਆਓ ਜੀ ਗਾਵਾਂ ਨੂੰ ਇੱਥੇ। ਛਿਆਨਵੇਂ ਨੰਬਰ, ਸਤਾਸੀ ਨੰਬਰ, ਦੋ ਸੌ ਪੈਂਤੀ, ਇੱਥੇ ਆਓ ਜੀ, ਇੱਥੇ ਆ ਜਾਓ, ਇੱਥੇ ਆਓ ਥੋੜਾ ਉੱਥੇ ਪਿੱਛੇ ਕਰਕੇ। ਸਫਾਈ ਵਾਲੀ ਟੀਮ ਨੂੰ ਬੇਨਤੀ ਹੈ, ਪਲੀਜ਼ ਥੋੜਾ ਇੱਥੇ ਆਓ ਜੀ।
ਇਹ ਤਿੰਨੇ ਗਾਵਾਂ ਨੇ ਜਿਹੜੀਆਂ ਸਰਪ੍ਰਾਈਜ਼ ਹੋਣਗੇ, ਕਿਹੜੀ ਫਸਟ, ਸੈਕਿੰਡ, ਥਰਡ ਆਉਂਦੀ ਹੈ, ਕਿਉਂਕਿ ਇਹਨਾਂ ਦਾ ਜਿਹੜੇ ਬੰਦੇ ਨੇ, ਜੱਜ ਨੇ ਅੰਗਰੇਜ਼, ਇਹਨਾਂ ਦਾ ਤਰੀਕਾ ਹੀ ਇਹ ਹੈ, ਇਹ ਆ ਕੇ ਆਪਦੇ ਆਪ ਭੁਲੇਖਾ ਜਿਹਾ ਪਾ ਕੇ ਜਿਹੜੀ ਪਹਿਲੀ ਆ ਤੇ ਚਾਦਰ ਪਾ ਦਿੰਦੇ ਨੇ।
ਇੱਧਰ ਆ ਜਾ ਮੇਰੇ ਵੀਰ, ਜੱਜ ਨੇ ਕੋਲ ਜਾਇਆ ਨਹੀਂ ਪੈਣੀ, ਇੱਥੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਪੈਣੀ ਆ, ਗਾਂ ਤੁਸੀਂ ਇੱਥੇ ਲੈ ਕੇ ਆਓ। ਐ ਕੋਈ ਉਹਦੇ ਨੇੜੇ ਲੱਗਿਆ ਤਾਂ ਨਹੀਂ ਪੈ ਜਾਣੀ, ਉਹਨਾਂ ਨੇ ਡਿਸਾਈਡ ਕਰ ਲਿਆ ਵੀ ਕਿਹੜੀ ਤੇ ਪੈਣੀ ਆ। ਇੱਕ ਆਪਣੇ ਵਾਸਤੇ ਸਰਪ੍ਰਾਈਜ਼ ਹੈ। ਤੇ ਸਾਡੇ ਕਮੇਟੀ ਮੈਂਬਰਸ ਨੂੰ ਵੀ ਬੇਨਤੀ ਆ, ਥੋੜਾ ਸਪੇਸ ਕਲੀਅਰ ਕਰੋ, ਜਿਹੜਾ ਸਾਰਿਆਂ ਵਾਸਤੇ ਬਹੁਤ ਵਧੀਆ ਚੀਜ਼ ਵਾਸਤੇ।
ਤੁਸੀਂ ਦੇਖੋਗੇ ਕਿਹੜੇ ਤਰੀਕੇ ਨਾਲ ਆ ਜਿਹੜਾ।
ਥੋੜਾ ਸਪੇਸ ਛੱਡੋ ਜੀ, ਤਾੜੀਆਂ ਜ਼ੋਰਦਾਰ ਮਾਰੋ ਜੀ। ਦੇਖੋ ਕਿਹੜੀ ਗਾਂ
ਥਰਡ ਨੰਬਰ ਦੇਖਦੇ ਹਾਂ ਕਿਹਨੂੰ ਆਉਂਦਾ ਹੈ। ਇਹ ਗਾਂ ਆਈ ਹੈ ਤੀਜੇ ਨੰਬਰ ਤੇ, ਤੀਜੇ ਨੰਬਰ ਤੇ ਗਾਂ ਆਈ ਹੈ। ਆਰਡਰ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਸੀ ਇਹ ਗਾਂ ਦੀ। ਦੋਸਤੋ, ਜਿਹੜੀ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾ ਰਹੇ ਸੀ, ਆਰਡਰ ਆਰਡਰ ਦੀ ਕੁਆਲਿਟੀ ਬੜੀ ਸ਼ਾਨਦਾਰ ਸੀ ਗਾਂ ਦੀ। ਕਾਲੀ ਜਰਸੀ ਜਿਹੜੀ ਇਹ ਪੀ ਡੀ ਐਫ ਏ ਹਰਿਆਣਾ ਦੇ ਵਿੱਚੋਂ ਤੀਜੇ ਨੰਬਰ ਤੇ ਆਈ ਹੈ। ਗਾਵਾਂ ਰਹਿ ਗਈਆਂ ਦੋ ਡਿਸਾਈਡ ਕਰਨ ਵਾਲੇ, ਸੈਕੰਡ ਤੇ ਥਰਡ। ਦੇਖਦੇ ਹਾਂ ਹੁਣ ਆਪਾਂ ਕਿਹੜੀ ਤੇ ਚਾਦਰ ਪੈਂਦੀ ਹੈ। ਹੁਣ ਸੈਕੰਡ ਵਾਲੀ ਚਾਦਰ ਹੈ ਜਿਹੜੀ। ਹੁਣ ਦੇਖਦੇ ਹਾਂ ਬਾਈ ਜੀ, ਫਸਟ ਵਾਲੀ ਹੈ, ਫਸਟ ਵਾਲੀ ਜਿਹੜੀ ਲਾਲ ਚਾਦਰ ਹੈ। ਦੇਖਦੇ ਹਾਂ ਦੋਸਤੋ ਕਿਹੜੀ ਤੇ ਪੈਂਦੀ ਹੈ। ਜਰਸੀ ਦੇ ਮੁਕਾਬਲਿਆਂ ਦੇ ਵਿੱਚੋਂ ਸਰਪ੍ਰਾਈਜ਼ ਹੋਊਗਾ ਇਹ। ਇੰਗਲਿਸ਼ ਦੇ ਵਿੱਚ ਇਹਨਾਂ ਨੂੰ ਕਿਹਾ ਵੀ ਦਿਲ ਥੰਮ ਕੇ ਜਿਹੜਾ ਮੁਕਾਬਲਾ ਤੁਸੀਂ ਸੁਣਿਓ। ਮਜ਼ਾਕ ਹੀ ਬਹੁਤ ਨੇ ਜਿਹੜੇ ਅੰਗਰੇਜ਼ ਜੱਜ ਨੇ ਇਹ। ਦੇਖੋ ਕਿਹੜੀ ਤੇ ਪਾਉਂਦੇ ਨੇ। ਫਸਟ, ਪਹਿਲੇ ਨੰਬਰ ਤੇ ਜਿਹੜੀ ਗਾਂ ਇਹ ਜਰਸੀ ਆਈ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਗਾਂ ਜਰਸੀ ਦੇ ਵਿੱਚੋਂ first position P D F A Haryana ਦੇ ਜਿਹੜੇ ਮੁਕਾਬਲਿਆਂ ਦੇ ਵਿੱਚੋਂ ਇਹ ਗਾਂ ਆਈ ਹੈ ਜਰਸੀ। ਐਕਸਪਰਟਾਂ ਵੱਲੋਂ ਜਿਹੜੀ ਇਹਦੀ ਹੈ ਜੱਜਮੈਂਟ ਇਹ ਕੀਤੀ ਗਈ ਸੀ।
ਉਹ ਜਿਹੜੀ ਗਾਂ ਤੁਸੀਂ ਦੇਖ ਸਕਦੇ ਹੋ ਦੂਜੇ ਨੰਬਰ ਤੇ ਆਈ ਹੈ। ਇਹ ਦੋਵੇਂ ਗਾਈਆਂ ਜਿਹੜੀਆਂ ਸੀ ਇੱਕ ਹੀ ਫਾਰ, ਦੋਵੇਂ ਇੱਕ ਹੀ ਤੁਹਾਡੀਆਂ ਹੀ ਨੇ ਨਾ ਵੀਰੇ? ਦੋਵੇਂ ਗਾਈਆਂ ਫਸਟ ਤੇ ਸੈਕਿੰਡ ਇੱਕ ਹੀ ਫਾਰਮਰ ਵੀਰਾਂ ਦੀਆਂ ਨੇ। ਹਾਂਜੀ, ਇਹਨਾਂ ਦੀ ਹੈ। ਦੂਜੀ ਗਾਂ ਵੀ ਇਹਨਾਂ ਵੀਰਾਂ ਦੀ ਹੈ, ਫਸਟ ਸੈਕਿੰਡ ਪੋਜੀਸ਼ਨ। ਬਾਕੀ ਆਪਾਂ ਡਿਟੇਲ ਦੂਜੀ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਤੁਹਾਨੂੰ ਦੇਵਾਂਗੇ।
ਇਹ ਰੁਕ ਜਾ ਲੈ, ਦੋ ਦੋ ਮਿੰਟ।
ਸੋ ਤਦ ਤੱਕ ਲਈ ਅਗਲੇ ਮੁਕਾਬਲੇ ਦਾ ਤੁਹਾਨੂੰ ਲਾਈਵ ਦੇ ਵਿੱਚ ਜਾਣਕਾਰੀ ਦਿੰਦੇ ਹਾਂ ਅਸੀਂ। ਇਹ ਦੋਵੇਂ ਗਾਈਆਂ ਨੇ ਜਿਹੜੀਆਂ ਇਹਨਾਂ ਵੀਰਾਂ ਦੀਆਂ ਨੇ, ਫਸਟ ਤੇ ਸੈਕਿੰਡ।